ਹਲਕਾ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰਪਾਲ ਹਮੇਸ਼ਾ ਸੁਰਖੀਆਂ 'ਚ ਰਿਹਾ ਜਾਂਦਾ ਹੈ, ਲੋਕਾਂ ਦਾ ਮਸੀਹਾ ਮੰਨਿਆ ਜਾਂਦਾ ਹੈ। ਹਲਕਾ ਭੋਆ ਦੇ ਪਿੰਡ ਚਕਰਾਲ ਦੇ ਕੁਝ ਪਰਿਵਾਰਾਂ ਪਾਸੋਂ ਦਾ ਵਿਅਕਤੀ ਜਿਹੜਾ ਬਿਮਾਰ ਸੀ, ਪਰ ਕਿਡਨੀ ਦੀ ਪ੍ਰੋਬਲਮ ਸੀ ਕਿ ਬਿਮਾਰੀ ਨਾਲ ਜੂਝਦੇ ਹੋਏ ਜਿਹੜਾ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਕੋਲ ਪਹੁੰਚੇ ਆ, ਪਰ ਕਈ ਹਸਪਤਾਲਾਂ ਵਿੱਚ ਉਹਨਾਂ ਆਪਣਾ ਇਲਾਜ ਕਰਵਾਇਆ ਹੈ। ਪਰ ਅੱਗੇ ਗੱਲ ਕਰਾਂਗੇ ਪੈਸੇ ਦਾ ਉੱਥੋਂ ਜਿਹੜਾ ਉਹ ਕਿਤੇ ਨਾ ਕਿਤੇ ਉਹਦਾ ਇਲਾਜ ਜਿਹੜਾ ਰਹਿ ਗਿਆ ਸੀ। ਪਰ ਇਸ ਸਮੇਂ ਉਹ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਆਫਿਸ 'ਚ ਪਹੁੰਚੇ ਆ, ਪਰ ਜੋਗਿੰਦਰਪਾਲ ਪਾਸੋਂ ਉਹਨਾਂ ਦੀ ਗੱਲਬਾਤ ਸੁਣ ਕੇ ਚੰਡੀਗੜ੍ਹ ਪੀਜੀਆਈ ਡਾਕਟਰਾਂ ਨਾਲ ਗੱਲਬਾਤ ਕੀਤੀ ਗਈ ਹੈ, ਪਰ ਉਹਨਾਂ ਨੂੰ ਚੰਡੀਗੜ੍ਹ ਜਿਹੜਾ ਭੇਜਿਆ ਗਿਆ ਹੈ ਇਲਾਜ ਕਰਨ ਦੇ ਲਈ।
ਉਹ ਨਾ ਆਪ ਉਹਦੇ ਕਿਡਨੀ ਦੇ ਵਿੱਚ ਨਾ ਇਨਫੈਕਸ਼ਨ ਆ ਗਈ ਹੈ, ਰੇਸ਼ਾ ਹੈ। ਆ ਨਹੀਂ, ਉਹ ਪੈਨ ਇੱਧਰ ਹੀ ਹੈ, ਪੰਜਾਬ 'ਚ ਹੀ ਆ। ਉਹ ਜਿਹੜਾ ਉਹ ਅ, ਜਨਾਨੀ ਤੇ ਮੁੰਡਾ ਆਇਆ ਸੀ, ਉਹ ਛੋਟਾ ਜਿਹਾ ਬੱਚਾ।
ਛੋਟਾ ਬੱਚਾ ਭੇਜਿਆ ਸੀ ਜਿਹਦਾ ਸੋਲਾਂ ਨੰਬਰ ਅਪਾਇੰਟਮੈਂਟ ਪਵਾਈ ਤੁਸੀਂ।
ਜਿਹਦੀ ਸੋਲਾਂ ਨੰਬਰ ਅਪਾਇੰਟਮੈਂਟ ਕਰਾਈ ਸੀ। ਹਾਂ।
ਹਾਂਜੀ ਹਾਂਜੀ।
ਉਹ ਉਹਨਾਂ ਬਾਬਾ ਹੈ ਤੇ ਮੈਂ ਤੁਹਾਨੂੰ ਨਾ ਇੱਕ ਇੱਕ ਲਗਾ ਦੀ ਰਿਪੋਰਟ ਨਾ ਕਿਡਨੀ ਦੀ ਤੇ ਇੱਕ ਕਰਕੇ ਨਹੀਂ ਇਹ ਨਾ ਹੈ ਗਰੀਬ ਨੇ, ਪੈਸੇ ਇਹਨਾਂ ਕੋਲ ਹੈ ਨਹੀਂ, ਕਾਰਡ ਹੈਗਾ ਇਹਨਾਂ ਦਾ, ਤੇ ਮੇਰਾ ਪੁੱਤਰ ਚਲਾ ਚਲੂ ਕੇ ਨਾ ਬਚਾ ਦੇਣਾ ਇਹਨੂੰ। ਇੱਕ ਇੱਕ ਦਬਕਾ ਨੂੰ ਮਾਰਦੇ ਕਿ ਨਹੀਂ ਹੈ, ਜੇ ਪੀਣੀ ਹੈ ਤੇ ਮੜੀਆਂ ਦੇ ਬਲ ਰੱਖ ਹਾਂ, ਤੇ ਇਹਨਾਂ ਬਚਾ ਦੇ, ਬਚਾ ਦੇ ਮੇਰਾ ਪੁੱਤਰ। ਮੈਂ ਇੱਥੋਂ ਸ- ਆਪਣੇ ਸਿਵਲ ਹਸਪੀਟਲ ਤੋਂ ਰੈਫਰ ਕਰਾ ਦਿੰਦਾ। ਕੋ ਭੇਜਾਂ? ਅੱਜ ਜਾਣਾ ਬਈ?
ਸਿਵਲ ਹਸਪਤਾਲ।
ਹੈ, ਅੱਜ ਜਾਣਾ?
ਹਾਂਜੀ ਹਾਂਜੀ।
ਇਹ ਮੈਂ ਭੇਜਣ ਲੱਗਾ ਤੁਹਾਡੇ ਕੋਲ ਤੇ ਜੇ ਉਹ ਅਹ, ਚਲੋ ਸਵੇਰੇ ਭੇਜ ਦਿੰਦਾ ਤੁਹਾਡੇ ਕੋਲ ਤੇ ਫਿਰ ਉਹ ਆਹ ਉੱਥੋਂ ਹੀ ਨਾਲ ਹੀ ਇਹ ਨਿਕਲ ਜਾਣਗੇ ਫਿਰ।
ਪਰ ਜਦੋਂ ਉਸ ਪਰਿਵਾਰ ਨਾਲ ਗੱਲਬਾਤ ਕੀਤੀ ਗਈ, ਉਸ ਪਰਿਵਾਰ ਦਾ ਇਹੀ ਕਹਿਣਾ ਹੈਗਾ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਉਹਨਾਂ ਧੰਨਵਾਦ ਕੀਤਾ ਹੈ ਕਿ ਸਾਡੀ ਗਰੀਬਾਂ ਦੀ ਜਿਹੜੀ ਬਾਂਹ ਫੜੀ ਗਈ ਹੈ। ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ ਨਾਲ, ਕੀ ਕਹਿਣਾ ਉਸ ਪਰਿਵਾਰ ਦਾ ਇਸ ਬਾਰੇ ਨੂੰ ਲੈ ਕੇ। ਮੈਂ ਸ਼ੰਮੀ ਸਨੋਤਰਾ, HULCHAL PUNJAB DEE, Pathankot.
ਤੁਹਾਡਾ ਕਿੱਥੋਂ ਆਏ ਹੋ?
ਅਸੀਂ ਚਕਰਾਲੋਂ ਆਏ ਹਾਂ।
ਕੀ ਗੱਲਬਾਤ ਹੋਈ? ਉਹ ਕਿੱਥੇ, ਕਿਹਦੇ ਕੋਲ ਆਏ ਹੋ ਤੁਸੀਂ?
ਅਸੀਂ ਜੋਗਿੰਦਰਪਾਲ ਐਮਐਲਏ ਕੋਲ ਆਏ ਹਾਂ।
ਕੀ ਗੱਲਬਾਤ ਹੋਈ ਸੀ?
ਇਹਨਾਂ ਦੀ ਨਾ ਕਿਡਨੀ 'ਚ ਨੁਕਸ ਹੈ ਕੋਈ, ਤਾਂ ਅਸੀਂ ਕੋਈ ਦਵਾਈ ਸਾਨੂੰ ਪਤਾ ਨਹੀਂ ਲੱਗਾ ਦਾ ਕਿੱਥੇ, ਤੇ ਫਿਰ ਅਸੀਂ ਜੋਗਿੰਦਰਪਾਲ ਕੋਲ ਆਏ ਹਾਂ ਤੇ ਇਹਨਾਂ ਨੇ ਸਾਨੂੰ ਦੱਸਿਆ ਵੀ ਉੱਥੇ ਤੁਸੀਂ ਚੰਡੀਗੜ੍ਹ ਪੀਜੀਆਈ 'ਚ ਲੈ ਜਾਓ, ਉੱਥੇ ਤੁਹਾਡੀ ਸਾਰੇ ਇਲਾਜ ਕਰਵਾ ਦਾਂਗੇ।
ਤੇ ਅ, ਕੋਈ ਨੂੰ ਫੋਨ ਵੀ ਕੀਤਾ ਉੱਥੋਂ ਇਹਨਾਂ ਨੇ?
ਹਾਂਜੀ, ਕੀਤਾ, ਡਾਕਟਰ ਨੂੰ ਕੀਤਾ।
ਠੀਕ ਹੈ।
ਜਿਹਨਾਂ ਇਲਾਜ
ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਿਉਂਕਿ ਡਾਕਟਰ ਸਾਹਿਬ ਨੂੰ ਫੋਨ ਵੀ ਕੀਤਾ, ਕੀ ਕਹਿਣਾ ਚਾਹੁੰਦੇ ਹੋ ਜੋਗਿੰਦਰਪਾਲ ਉਹਨਾਂ ਨੂੰ?
ਅਸੀਂ ਇਹੋ ਕਹਿੰਦੇ ਹਾਂ, ਧੰਨਵਾਦ ਕਰਨੇ ਹਾਂ ਇਹਦਾ ਜ਼ਿਆਦਾ ਜ਼ਿਆਦਾ, ਇਹਨਾਂ ਨੇ ਸਾਨੂੰ ਰਾਹ ਦੱਸਿਆ।
ਤੁਹਾਡਾ ਹੋਰ ਕੀ ਪ੍ਰੋਬਲਮ ਹੈ ਤੁਹਾਨੂੰ?
ਸੁਰਿੰਦਰਪਾਲ ਮੇਰਾ ਨਾਮ ਹੈ ਜੀ। ਕਿਡਨੀ ਦੀ ਪ੍ਰੋਬਲਮ ਹੈ।
ਕਿੰਨੇ ਸਮੇਂ ਤੋਂ?
ਇਹ ਤਾਂ ਪਤਾ ਨਹੀਂ, ਮੈਂ ਦੋ ਤਿੰਨ ਦਿਨ ਦੇ ਵਿੱਚ ਹੀ ਜ਼ਿਆਦਾ ਹੋਈ ਹੈ ਤੇ ਮੈਂ ਐਮਐਲਏ ਜੋਗਿੰਦਰਪਾਲ ਦੇ ਕੋਲ ਆਇਆ। ਉਹਨਾਂ ਨੇ ਚੰਡੀਗੜ੍ਹ ਡਾਕਟਰ ਨੂੰ ਫੋਨ ਕੀਤਾ ਤੇ ਉਹਨਾਂ ਨੇ ਇੱਥੋਂ ਰੈਫਰ ਕਰਾਈਏ ਚੰਡੀਗੜ੍ਹ ਇਲਾਜ ਵਾਸਤੇ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਉਹਨਾਂ ਨੇ ਫੋਨ ਵੀ ਕੀਤਾ ਕਿਸੇ ਨੂੰ?
ਹਾਂਜੀ, ਡਾਕਟਰ ਨੂੰ, ਗੋਲਡੀ ਡਾਕਟਰ ਨੂੰ ਫੋਨ ਕੀਤਾ ਜੀ।
ਸਰ, ਵਿਧਾਇਕ ਸਾਹਿਬ ਤੋਂ ਕੀ ਹੋਰ ਮਦਦ?
ਸਰ, ਸਾਡੇ ਕੋਲ ਪੇਸ਼ੈਂਟ ਆਏ ਸੀ ਪਿੰਡ ਚਕਰਾਲ ਤੋਂ। ਉਹਨਾਂ ਦੇ ਹਸਬੈਂਡ ਨੂੰ ਪ੍ਰੋਬਲਮ ਸੀ, ਉਹਨਾਂ ਨੂੰ ਕਿਡਨੀ ਦੀ ਕੋਈ ਇਨਫੈਕਸ਼ਨ ਸੀ, ਮੇ ਬੀ ਉਹਨਾਂ ਦੇ ਕੋਈ ਮੇਜਰ ਪ੍ਰੋਬਲਮ ਸੀ ਤੇ ਐਮਐਲਏ ਸਾਹਿਬ ਨੇ ਹਸਪੀਟਲ ਗੱਲ ਕੀਤੀ ਹੈ, ਉਹਨਾਂ ਦੀ ਰਿਪੋਰਟਸ ਵਗੈਰਾ ਦਿਖਾ ਭੇਜੀਆਂ ਤੇ ਉਹਨਾਂ ਨੇ ਕਿਹਾ ਕਿ ਇਹ ਮੇਜਰ ਪ੍ਰੋਬਲਮ ਹੈ, ਇਨਫੈਕਸ਼ਨ ਜ਼ਿਆਦਾ ਤੇ ਇਹਨਾਂ ਨੂੰ ਕਿਸੇ ਮਲਟੀ ਸਪੈਸ਼ਲਿਟੀ ਹਸਪੀਟਲ 'ਚ ਦਾਖਲ ਕਰਵਾਇਆ ਜਾਏ। ਉਹਨਾਂ ਵਿਚਾਰਿਆਂ ਦੀ ਹਾਲਾਤ ਇੰਨੇ ਵਧੀਆ ਨਹੀਂ ਸੀ ਤੇ ਐਮਐਲਏ ਸਾਹਿਬ ਨੇ ਫਿਰ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖਿਆ ਹੀ ਆ, ਪੀਜੀਆਈ ਫੋਨ ਕੀਤਾ ਉਹਨਾਂ ਨੂੰ, ਪੀਜੀਆਈ ਡਾਕਟਰ ਨਾਲ ਗੱਲ ਕਰਕੇ ਉਹਨਾਂ ਨੂੰ ਭੇਜਿਆ ਪੀਜੀਆਈ। ਤੇ ਸਾਡੀ ਤੇ ਇਹੀ ਸੋਚ ਹੁੰਦੀ ਹੈ ਕਿ ਜੋ ਵੀ ਆਏ ਇੱਥੇ, ਐਮਐਲਏ ਸਾਹਿਬ ਦੀ ਹਰ ਹਮੇਸ਼ਾ ਚੌਵੀ ਘੰਟੇ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਮੇਰੇ ਹਲਕੇ ਦਾ ਜਾਂ ਕੋਈ ਵੀ ਪਰਿਵਾਰ ਆਏ, ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਤੇ ਉਹ ਤੰਦਰੁਸਤ ਹੋ ਕੇ ਵਾਪਸ ਜਾਏ।